ਉਹ ਮਿੱਤਰ ਪਿਆਰੋ, Tractor ਹੀ Tractor ਕਰ ਦਿਆਂਗੇ ਤੇ ਆ ਗਏ ਤੰਨੇ Tractor ਹੈਂ। ਡਿਜੀਟਲ ਇੰਡੀਆ।
ਆਹ ਦੇਖੋ ਨਾ, ਜਿੱਦਾਂ ਮਤਲਬ ਬਿਟ ਬਿਟ ਹੁਣ ਕਈ ਵਾਰ ਉਹ ਉੱਤੇ ਮੂੰਹ ਜ਼ਿਆਦਾ ਦੇਖੋ ਅੱਛਾ ਲੱਗਦਾ, ਇਹ ਪ੍ਰੈਸ਼ਰ ਦਾ ਹੀ ਆ।
ਹਾਂ, ਇਹ ਛਿੱਲਿਆ। ਹਾਂ,
ਜਿਹੜਾ ਇਹਦਾ ਕਈ ਵਾਰ ਇਦਾਂ ਨੱਪ ਦਾ ਯਕਦਮ ਐ ਹੋ ਜਾਂਦਾ, ਪਤਾ ਨਹੀਂ ਭੁਲੇਖੇ 'ਚ ਇਦਾਂ ਛਾਲਾ ਪੈ ਜਾਂਦਾ, ਆ ਪੈ ਗਿਆ ਛਾਲਾ।
ਚੱਕ ਹੋ ਜਾਂਦਾ। ਹਾਂ ਹਾਂ, ਮਿਹਨਤ ਮੂਰੇ ਲక్ష్ਮੀ ਤੇ ਪੱਖੇ ਮੂਰੇ ਪੌਣ ਆ ਬੈਠੀ ਆ ਪੌਣ ਮੂਰੇ। ਇੱਧਰ ਮਿਹਨਤ ਹੋ ਰਹੀ, ਲక్ష్ਮੀ ਆ ਰਹੀ ਹੈ। ਇੱਧਰ ਲక్ష్ਮੀ ਆ ਰਹੀ ਆ।
ਆਹ ਫੋਮ ਮਾਰਦੇ ਬਾਹਰ ਵਿੱਚ ਆਪਾਂ।
ਅੱਛਾ
ਇਹ ਜਿਹੜਾ ਕੈਮੀਕਲ ਆ ਨਾ, ਸਪੈਸ਼ਲ ਇੰਜਨ ਵਾਸਤੇ ਹੀ ਆ, ਸਾਫ਼ ਕਰਨ ਲਈ।
ਅੱਛਾ ਅੱਛਾ ਅੱਛਾ, ਇਹ ਵੀ ਕੋਈ ਚੱਕਰ ਵਕਰ ਹੁੰਦਾ ਇਹਦਾ ਕੋਈ?
ਹਾਂਜੀ ਭਾਈ, ਜਿੱਦਾਂ ਕਈ ਜਿਹੜੇ ਸਿੱਧੀ ਫੋਮ ਮਾਰਦੇ ਨਾ, ਉਹਦੀ ਥੱਲੇ ਥੱਲੇ ਕਰਕੇ ਤਾਂ ਨਾਲ ਹੀ ਡੀਜ਼ਲ ਮਾਰ ਦੇਣਾ, ਜਿਹੜੀ ਮਿੱਟੀ ਆ ਜਾਂਦੀ ਆ।
ਹੂੰ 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 ਅੱਛਾ, ਜਿੰਨਾ ਇੰਨਾ ਹੀ ਲਿਸ਼ਕਾਤਾ ਨਾ, ਮੈਂ ਤਾਂ ਪਹਿਲੀ ਵਾਰੀ ਦੇਖਿਆ ਬੰਦੇ ਕੱਪੜੇ ਪਰਨੇ ਤੋਲੀਏ ਰੱਖੇ, ਜਿੱਦਾਂ ਕਿਤੇ ਬੰਦਿਆਂ ਨਹੀਂ ਰੱਖੇ ਤੋਲੀਏ ਪਰਨੇ। ਕਿੱਦਾਂ ਹੈ ਨਾ ਨਜ਼ਾਰਾ ਪੂਰਾ।
ਹਵਾ ਨਹੀਂ ਜਾ ਹਵਾ ਬਾਹਰ।
ਕਿੱਦਾਂ ਦੇ ਗੇੜਾ ਬਣਾਇਆ ਇੱਧਰ। ਇੱਧਰ ਬਰਗਰ ਪਾਰਟੀ ਚੱਲਦੀ ਪਈ ਆ। ਯਾ ਨਾਈਸ ਮੈਨ। Tractor ਬਹੁਤ ਗੰਦਾ ਹੋਇਆ, ਕੱਦੂ ਤੋਂ ਬਾਅਦ ਧੋਇਆ ਹੀ ਨਹੀਂ। ਅੱਜ ਇਹਨੂੰ ਵੀ ਧਵਾਵਾਂਗੇ, ਅੱਜ ਬਹੁਤ ਦਿਨ ਹੋ ਗਏ ਆ, ਕਿਉਂਕਿ ਜਿਹੜੀ ਮਿੱਟੀ ਹੈਗੀ ਆ ਉਹ ਕੀ ਕਹਿੰਦੇ ਨੇ ਐਂਡ ਉਂਡ ਖਾਣ ਲੱਗ ਪਈ ਆ। ਆਹ ਦੇਖੋ ਮਿੱਟੀ ਪਿੱਛੇ। ਸੋ ਇਹ ਵੀ ਧੋਣਾ ਧੋਣਾ ਤੇ ਸੋਹਣਾ ਸੋਹਣਾ ਬਣਾਉਣਾ ਅੱਜ ਆਪਾਂ, ਹੈ ਕਿ ਨਹੀਂ? ਚਲੋ ਹੁਣ ਨਹਾ ਧੋ ਕੇ ਫਿਰ ਚੱਲਦੇ ਆ ਫਿਰ। ਪਿਆਰਿਓ, ਨਹਾ ਧੋ ਕੇ ਅਸੀਂ ਚੱਲ ਪਏ ਆ ਹੁਣ Tractor ਧਵਾਉਣ, ਖੇਤ ਵਾਹੁਣ। ਖੇਤ ਵਾਹੁਣ ਦੇ ਨਾਲ ਨਾਲ ਹੀ ਆਪਾਂ ਹੁਣ ਚੱਲ ਪਏ ਆ, ਕਿਉਂਕਿ ਖੇਤ ਵਾਹਿਆ ਗਿਆ। ਖੇਤ ਵਾਹ ਕੇ ਮੈਂ ਕਿਹਾ ਚੱਲ ਹੁਣ ਖਾਲੇ ਮਗਰ ਪਾਏ ਆ, ਧਵਾ ਹੀ ਲੈਣੇ Tractor ਜਰਾ ਕੇ ਨਹੀਂ ਹੁਣ ਸੋਹਣਾ ਸੋਹਣਾ ਬਣਾ ਕੇ ਲੈ ਕੇ ਆਉਂਦੇ ਆ ਆਪਾਂ, ਹਨਾ ਵੀ। ਤੇ ਚਲੋ ਮਿਲਦੇ ਆ ਤੁਹਾਨੂੰ Service Station ਤੇ। ਉਹ ਮਿੱਤਰ ਪਿਆਰੋ, Tractor ਹੀ Tractor ਕਰ ਦਿਆਂਗੇ ਤੇ ਆ ਗਏ ਤੰਨੇ Tractor ਹੈਂ। ਆਹ ਲਾ ਚਮਕਾਤਾ ਇੱਕ ਤਾਂ। ਆਹ ਲੈ ਤੇ ਨਜ਼ਾਰੇ ਬੰਨ ਛੜੇ, ਤਾਂ ਲੱਗਦਾ ਨਵਾਂ ਹੀ ਤਾਂ ਕਢਾਇਆ ਹੁੰਦਾ। ਹਾਂ, ਬਣਿਆ ਆਨੰਦ ਮੰਨੇ ਪਏ ਆ ਪੂਰੇ, ਨਜ਼ਾਰੇ ਆ ਰਹੇ, ਨਜ਼ਾਰੇ ਆ ਰਹੇ ਨੇ। ਸਾਰੀਆਂ ਸਹੂਲਤਾਂ ਰੱਖੀਆਂ ਆਪਾਂ। ਕੀ ਹਾਲ ਜੀ? ਲਓ ਜੀ, ਮੰਡਾ ਭਦੇਰਾ Service Station ਤੇ ਪੁੱਜ ਗਏ ਆ। ਤੇ ਜਿਵੇਂ ਕਿ ਤੁਹਾਡੇ ਨਾਲ ਅਸੀਂ ਬਾਅਦ ਗੱਲ ਟੁੱਕੀ ਸੀਗੀ, ਆਪਾਂ ਹੁਣ Tractor ਧੋਵਾਂਗੇ ਅੱਜ। ਕੰਮ ਕੁਮ ਸਾਰਾ ਮੁਕਾ ਲਿਆ ਕੱਦੂ ਕੱਦੂ ਦਾ। ਹੁਣ ਆਪਾਂ ਸਾਰਾ ਵਿਹਲੇ ਵੁਹਲੇ ਹੋ ਗਏ Tractor ਦਾ ਸੋਹਣੇ ਸੋਹਣੇ ਦੇਣੇ ਬਣਾ ਆਪਾਂ। ਇਹਨੂੰ ਕਰ ਦੇਣਾ ਬੰਦ ਦਾ ਨਾਲ, ਤੇ ਵੀ ਪਾਣੀ ਪੂਣੀ ਨਾ ਵਿੱਚ ਪੈ ਜੇ। ਲੈ ਵੀ ਮਿੱਤਰ ਪਿਆਰੇ, ਇੱਕ ਤਾਂ ਧੋ ਹੋ ਗਿਆ ਇਹ ਸਾਡੇ ਦੀਪੂ ਭਾਜੀ ਦਾ। ਇੱਧਰ ਜੋਗਿੰਦਰ ਸਿੰਘ ਵੀ ਆ ਗਏ ਆ, ਜੋਗਿੰਦਰ ਸਿੰਘ ਬੜਿਆਲ। ਇਹ ਇੱਧਰ ਗੁਰਦੀਪ ਸਿੰਘ ਜੀ। ਡੀਜ਼ਲ ਮਾਰਿਆ ਜਾ ਰਿਹਾ ਡੀਜ਼ਲ। ਲੈ ਇੱਧਰ ਤਾਂ ਨਵਾਂ ਕਰਤਾ 855, ਇਹ ਤਾਂ ਘੈਂਟ ਬਣਾਤਾ ਘੈਂਟ। ਇੱਥੇ ਰੱਖ।
ਕਿੱਦਾਂ ਵੀ? ਵਧੀਆ ਵਧੀਆ, ਕਿਵੇਂ ਹਾਲ ਤੁਹਾਡਾ? ਹੋਰ ਸੁਣਾਓ, ਸਿਹਤਾਂ ਵਧੀਆ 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 ਵਧੀਆ।
ਠੀਕ ਹੈ ਭਾਜੀ, ਤੁਸੀਂ ਸੁਣਾਓ।
ਇਹ ਸਾਡੇ ਭਾਜੀ ਹੁਣੀ ਬਹੁਤ ਮਿਹਨਤੀ ਬੰਦੇ ਆ ਤੇ ਹਰ ਵਾਰ ਆਪਾਂ Tractor ਗੱਡੀਆਂ ਇੱਥੇ ਹੀ ਧਵਾਈ ਦੀਆਂ ਆ ਕੇ। ਬੜਾ ਰੀਝ ਨਾਲ ਤਸੱਲੀ ਬਖਸ਼ ਕੰਮ ਕਰਦੇ ਆ। ਮੰਡਾ ਭਦੇਰਾ Service Station ਪੰਪ ਦੇ ਨੇੜੇ ਆ। ਤੁਸੀਂ ਦੇਖ ਸਕਦੇ ਹੋ ਕਿ ਘੈਂਟ ਪੂਰਾ ਕੰਮ ਟਿੱਚ ਕੀਤਾ, ਓਕੇ ਰਿਪੋਰਟਾਂ ਕੀਤੀਆਂ ਪੂਰੀਆਂ ਬੰਦੇ ਨੇ। ਆ ਲੈ ਲਿਸ਼ਕਾ ਮਾਰਦਾ ਕੋਕੇ ਵਾਂਗ। ਚਲੋ ਇਸ ਤੋਂ ਬਾਅਦ ਇਹਦਾ ਨੰਬਰ, ਇਸ ਤੋਂ ਬਾਅਦ ਉਹ ਸਾਡਾ ਖੜਾ Chobbar_7250। ਲਓ ਜੀ, ਹੁਣ ਇਹਦਾ ਨੰਬਰ ਲਾਤਾ, ਇਸ ਤੋਂ ਬਾਅਦ ਫਿਰ ਲੱਗਣਾ ਸਾਡਾ ਨੰਬਰ। ਅੱਜ ਤਿੰਨੇ Tractor ਲੈ ਕੇ ਆਏ ਆਪਾਂ ਅੱਜ। ਐਂ ਆ ਤੇ ਅੱਜ ਤਾਂ ਨਵਾਂ ਆ ਗਿਆ Tractor ਅੱਜ ਤਾਂ। ਲੈ ਇਧਰ ਆ, ਬੱਚਾ ਪਾਰਟੀ ਪੁੱਜੀ ਆ ਪਾਰਟੀ। ਉਹ ਲੈ ਫੈਂਟਾ ਵੀ ਆ ਗਿਆ। ਹਾਏ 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 ਹਾਏ, ਅਸੀਂ ਗੱਲ ਮੰਨਦੇ ਨਹੀਂ। ਨਾਲ ਕੀ ਆ, ਪੌਪਕੌਰਨਸ ਨਾਲ ਆ ਗਿਆ ਸਾਡਾ।
ਮੇਰਾ ਦੇ
ਆਏ ਹਾਏ ਹਾਏ ਹਾਏ, ਫੈਂਟੇ ਨਾਲ। ਖੋਲੋ ਫੇ ਕੀ ਕੀ ਦੇ ਤੈਨੂੰ
ਮੈਂ ਕਿਹਾ ਆਈ ਆ, ਇਹ ਆਇਆ ਹੀ ਨਹੀਂ।
ਹੁਣ ਭਾਜੀ। Tractor ਨਵਾਂ ਵਧੀਆ ਧੋਂਦਾ ਵਧੀਆ ਧੋਂਦਾ ਮੁੰਡਾ ਨਾ, ਐ ਡੀਜ਼ਲ ਡੂਜ਼ਲ ਮਾਰ ਕੇ।
ਭੈਣ ਜੋ ਦੁਕਾਨਾਂ ਕਿੰਨੀਆਂ ਪੈ ਗਈਆਂ ਇੱਥੇ।
ਲੈ ਮਾਰਕੀਟ ਬਣ ਗਈ ਪੂਰੀ ਯਾਰ।
ਅੱਛਾ।
ਐ ਇੱਥੇ ਰੱਖ, ਇੱਧਰ ਚੱਲਦੇ ਪੈਗ ਤੇ ਪੈਗ ਚੱਲਦੇ ਪਏ ਇੱਧਰ। ਚੀਅਰਸ ਚੀਅਰਸ ਚੀਅਰ ਚੀਅਰ।
ਮੈਂ ਬੰਦਾ ਆਇਆ ਸੀ Tractor ਧਵਾਉਣ ਤਾਂ ਉਹ Service Station ਵਾਲੇ ਮੁੰਡੇ ਨੇ ਦੱਸਿਆ।
ਉਹ ਨਹੀਂ ਪੀਂਦੇ, ਉਹ ਅੱਛੇ ਬੱਚੇ ਆ, ਉਹ ਨਹੀਂ ਪੀਂਦੇ ਹੁੰਦੇ। ਇਹ ਅੱਛੇ ਬੱਚੇ ਆ, ਇਹ ਨਹੀਂ ਪੀਂਦੇ।
ਕਹਿੰਦਾ ਜਿੰਦਗੀ ਦਾ ਕਹਿੰਦਾ।
ਅਸੀਂ ਗੰਦੇ ਬੱਚੇ, ਅਸੀਂ ਪੀਂਦੇ ਆ। ਚੀਅਰਸ ਮੈਨ। ਕਹਿੰਦੇ ਇੱਥੇ ਦੇ ਪੋਪਕੋਰਨ ਖਿੱਲਾਂ ਵੀ ਪਈਆਂ, ਖਿੱਲਾਂ ਕਹਿੰਦੇ ਆ ਜੀ। ਐ ਵੀ ਇਹ ਵੀ ਖਾਵਾਂਗੇ, ਇਹ ਵੀ ਖਾਵਾਂਗੇ।
ਚਲੋ।
ਪ੍ਰੈਸ਼ਰ ਚੈੱਕ ਕਰਦੇ ਪਏ ਆ ਆਪਾਂ। ਆਹ ਦੇਖੋ ਪ੍ਰੈਸ਼ਰ, ਇਹ ਅੱਗੇ ਪੈਪ ਬੰਨੀ ਆ, ਐ ਇਦਾਂ ਕਰਕੇ ਇਦਾਂ ਤੋਂ ਹੁੰਦੇ Tractor ਇਦਾਂ, ਐ ਇਦਾਂ।
ਆਹ ਫਿਰ ਭਾਈ ਪਿਛਲੀ ਚੀਜ਼ ਲਾਉਣੀ ਪੈਂਦੀ ਏਦਾਂ ਏਦਾਂ ਜਿਹਾ ਆਹ ਨੌ ਪਿਛਲਾ ਏਦਾਂ ਮੂਹਰੇ ਦਾ ਪਾੜ ਜਾਣੀ ਉਂਗਲ।
ਅੱਛਾ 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 ਅੱਛਾ, ਟੇਢੀ ਕਰ। ਹਾਂ ਹਾਂ, ਇਹ ਢੇੜ ਦੇਣਾ ਨੇ।
ਹਾਂ, ਏਦਾਂ ਲਾਉਣਾ ਆ। ਹੁਣ ਆਹ ਪੈਪ ਆ ਨਾ ਮੂਹਰੇ ਮੂਹਰੇ ਏਦਾਂ ਕੋਈ ਫਾੜ ਨਹੀਂ ਪੈਂਦਾ।
ਹਾਂ ਹਾਂ ਹਾਂ
ਹੁਣ ਜਿੰਨਾ ਮਰਜ਼ੀ ਬਣਾ ਲਾ।
ਹਾਂ, ਮਤਲਬ ਨੌ ਦੇ ਸੱਟ, ਨੌ ਤੇ ਪੈਂਦੀ ਸੱਟ, ਸੱਟ ਨੌ ਤੇ ਪੈਂਦੀ ਸੱਟ।
ਹਾਂ, ਨੌ ਦੇ ਪੈਂਦੀ ਸੱਟ, ਸੱਟ ਨੌ ਦੇ ਪੈਂਦੀ। ਮਾਸ ਜਿਹੜੇ ਮਾਸ ਦੇ ਪਏ ਫਿਰ ਸਾੜ ਪੈਣਾ।
ਹਾਂ ਲੈ ਵੀ ਇਹ ਵੀ ਸਕੀਮਾਂ ਵੀ ਹੈ।
ਹਾਂ, ਨੌ ਦੇ ਸੱਟ ਲੱਗਣਾ ਨੌ ਇਹੀ ਆ ਬਸ। ਆਹ ਚੀਜ਼ ਦੀ ਉਂਗਲ ਵਾ, ਹੋਰ ਨਹੀਂ ਲੱਗ ਸਕਦਾ, ਬੈਲੈਂਸ ਨਹੀਂ ਬਣਦਾ।
ਹਾਂ, ਲੱਗਣਾ ਹਲਕਾ ਹਲਕਾ ਜਿਹਾ। ਹਾਂ ਹਾਂ, ਲਓ ਜੀ ਨਵੇਂ ਟ੍ਰਿਕ, ਡਿਜੀਟਲ ਇੰਡੀਆ।
ਆਹ ਦੇਖੋ ਨਾ, ਜਿੱਦਾਂ ਮਤਲਬ ਬਿਟ ਬਿਟ ਹੁਣ ਕਈ ਵਾਰ ਉਹ ਉੱਤੇ ਮੂੰਹ ਜ਼ਿਆਦਾ ਆਹ ਦੇਖੋ ਅੱਛਾ ਲੱਗੀ ਦਾ ਇਹ ਪ੍ਰੈਸ਼ਰ ਦਾ ਹੀ ਆ।
ਹਾਂ, ਇਹ ਛਿੱਲਿਆ। ਹਾਂ,
ਜਿਹੜਾ ਇਹਦਾ ਕਈ ਵਾਰ ਇਦਾਂ ਨੱਪ ਦਾ ਯਕਦਮ ਐ ਹੋ ਜਾਂਦਾ, ਪਤਾ ਨਹੀਂ ਭੁਲੇਖੇ 'ਚ ਏਦਾਂ ਛਾਲਾ ਪੈ ਜਾਂਦਾ।
ਤੱਕ ਹੋ ਜਾਂਦਾ। ਹਾਂ ਹਾਂ ਹੂੰ।
ਆ ਪੈ ਗਿਆ ਛਾਲਾ।
ਇਸ ਟਾਈਮ ਦੇ ਹਾਲਾਤ ਤੁਸੀਂ ਚੈੱਕ ਕਰ ਸਕਦੇ ਹੋ ਕਿ ਆਹ ਹਾਲਾਤ ਬਣੇ ਹੋਏ ਨੇ Tractor ਦੇ। ਪੂਰਾ ਮਿੱਟੀ ਨਾਲ ਲੱਥ-ਪੱਥ ਹੋਇਆ ਪਿਆ ਔਰ ਥੋੜੀ ਦੇਰ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਪੂਰਾ ਚਮਕਾ ਦਿਆਂਗੇ ਥੋੜੇ ਦੇਰ ਦੇ ਵਿੱਚ। ਦੇਖਿਓ ਤੁਸੀਂ, ਬੁਰੇ ਹਾਲ ਪਏ ਆ, ਮਿੱਟੀ ਮਿੱਟੋ ਮਿੱਟ ਹੋਈ ਪਈ ਆ, ਚਿੱਕੜ ਨਾਲ ਪੂਰਾ ਭਰਿਆ ਪਿਆ। ਇਹਦੇ ਜਿਹੜੇ ਅੰਦਰਲੇ ਪਾਸੇ ਮਡਗਾਰਡ ਪੂਰੇ ਭਰੇ ਪਏ ਨੇ ਮਿੱਟੀ ਦੇ ਨਾਲ। ਤੁਹਾਨੂੰ ਉਹ ਵੀ ਦਿਖਾਉਂਦੇ ਆਪਾਂ। ਇਹ ਆਹ ਚੈੱਕ ਕਰੋ ਜਰਾ, ਪੂਰੀ ਮਿੱਟ ਮਿੱਟ ਹੋਈ ਪਈ ਆ।
ਪੂਰਾ ਪਿੱਛੇ ਪੂਰੇ ਮਿੱਟੀ ਮਿੱਟੀ, ਇਹ ਆ ਲਓ, ਪੂਰੀ ਮਿੱਟੀ ਨਾਲ ਭਰਿਆ ਪਿਆ। ਕੱਦੂ ਤੋਂ ਖਤਮ ਕਰਨ ਤੋਂ ਬਾਅਦ ਅੱਜ ਇਹਦੀ ਨਵਾ ਨਵਾਈ ਹੋਣੀ ਅੱਜ ਇਹਦੀ। ਇੱਧਰ ਬੰਦੇ ਲੱਗੇ ਆ ਸਾਡੇ ਚਮਕਾਉਣ।
ਲੈ ਗਿਆ ਉਹਨਾਂ ਨੂੰ ਬਹੁਤ ਵਧੀਆ ਮੁੰਡਾ।
ਆਹਾ ਹਾ,
ਟੇਬਲ ਕਰੀ ਆ।
ਬਣੀ ਲੁੱਕ ਮਾੜੀ ਮੋਟੀ, ਬੱਲੇ ਬੱਲੇ, ਵਾਹਿਗੁਰੂ ਵਾਹਿਗੁਰੂ। ਇੱਧਰ ਆਨੰਦ ਲੈ ਰਹੇ ਦਰਸ਼ਕ। ਕਰੋ ਜਰਾ ਚੈੱਕ ਹੈਂ।
ਲਿਆਣਾ ਕੇ ਬਣਨਾ।
ਸ਼ੈਂਪੂ ਵਜ ਰਿਹਾ, ਸ਼ੈਂਪੂ। ਕੇਸ ਕਿੰਗ ਨਿਖਾਰ ਆ ਰਿਹਾ, ਕੇਸ ਕਿੰਗ ਨਿਖਾਰ।
ਇਹ ਦੂਸਰਾ ਨਿਖਾਰ ਹੈ, ਪਹਿਲਾ ਹੋ ਗਿਆ।
ਲੈ ਕਰ ਗੱਲ, ਵਾਹ ਜੀ ਵਾਹ ਵਾਹ ਵਾਹ, ਹੈ ਨਾ ਨਜ਼ਾਰਾ।
ਇਹ ਦੂਸਰਾ ਨਿਖਾਰ ਹੈ ਇਹਦਾ।
ਪੂਰੀ ਰੀਝ ਨਾਲ ਧੋਂਦੇ ਆ ਮੁੰਡੇ, ਬਹੁਤ ਘੈਂਟ ਤਸੱਲੀ ਬਖਸ਼ ਕੰਮ ਕਰਦੇ, ਬਹੁਤ ਘੈਂਟ ਕੰਮ ਹੈ। ਅਸੀਂ ਸੰਤੁਸ਼ਟ ਹਾਂ ਤੁਹਾਡੇ ਕੰਮ ਤੋਂ। ਬਹੁਤ ਸੋਹਣਾ, ਬਹੁਤ ਮਿਹਨਤੀ ਹੈ, ਮਿਹਨਤ ਹੈ ਜੀ, ਮਿਹਨਤ ਬੜੀ ਹੈ। ਕਹਿੰਦੇ ਹੁੰਦੇ ਆ ਕਿ ਮਿਹਨਤ ਮੂਹਰੇ ਲਕਸ਼ਮੀ ਤੇ ਪੱਖੇ ਮੂਹਰੇ ਪੌਣ। ਆ ਬੈਠੀ ਆ ਪੌਣ ਮੂਹਰੇ। ਇੱਧਰ ਮਿਹਨਤ ਹੋ ਰਹੀ, ਲਕਸ਼ਮੀ ਆ ਰਹੀ ਹੈ।
ਆ ਵੀ ਪਾਉਣ ਆ।
ਇੱਧਰ ਲਕਸ਼ਮੀ ਆ ਰਹੀ ਆ, ਇੱਧਰ ਬੈਠੇ ਆ। ਚਲੋ ਇਦਾਂ ਹੀ ਆ, ਲਕਸ਼ਮੀ ਨਾਲ ਹੀ ਭਾ ਆ, ਲਕਸ਼ਮੀ ਆਂਦੀ ਰਵੇ। ਸਹੀ ਗੱਲ ਹੈ, ਇੱਕ ਪੈਰ ਨਹੀਂ ਪੱਟ ਹੁੰਦਾ ਕਿ। ਸਹੀ ਗੱਲ ਹੈ। ਗੁਜ਼ਾਰਾ ਤੇ ਹੁਣ ਜਿੱਦਾਂ ਗਰਮੀ ਹੈ ਤੇ ਪੌਣ ਬਿਨਾਂ ਵੀ ਹੈ ਨਹੀਂ ਗੁਜ਼ਾਰਾ ਤਾਂ, ਜਿੰਨੀ ਗਰਮੀ ਹੈ। ਆਹ ਆਹਾ।
ਮਾਲਾ ਨਹੀਂ ਭਾਈ ਸੈਕਿੰਡ।
ਲਓ ਜੀ, ਇੱਕ ਗੱਲ ਮੈਨੂੰ ਸਮਝ ਨਹੀਂ ਆਈ ਪਈ ਕਿ ਅੱਧਾ Tractor ਇੱਥੇ ਧੋਂਦੇ ਪਏ ਆ ਤੇ ਅੱਧਾ ਉੱਪਰ, ਮਾੜਾ ਜਿਹਾ ਚਾਨਣਾ ਪਾਉਂਦੇ। ਇਹ ਚੱਕਰ ਕੀ ਹੈ ਭਾਜੀ ਇਹ?
ਭਾਈ ਇਹ ਫੇਰ ਮਿੱਟੀ ਬਹੁਤ ਹੋ ਜਾਂਦੀ ਰੈਂਪ ਤੇ ਜਿਹੜੇ ਪੂਰਾ ਜ਼ਿਲ੍ਹਾ ਆ ਉੱਥੇ ਧੋਈਏ ਉੱਤੇ।
ਅੱਛਾ
ਇਸ ਕਰਕੇ ਪਹਿਲਾਂ ਥੱਲੇ ਮਿੱਟੀ ਮੁੱਟੀ ਸਾਫ਼ ਕਰ ਲਈ ਜੀ।
ਅੱਛਾ, ਮਤਲਬ ਛੜੇ ਮਡਗਾੜਾਂ ਦੀ ਮਿੱਟੀ ਲਾਹ ਕੇ ਸਾਰੀ ਫੇਰ ਉੱਪਰ ਚੜਾਉਣਾ ਨਾ।
ਇਹ ਉੱਤੇ ਚੜਾਉਣਾ ਆਪਾਂ।
ਅੱਛਾ ਅੱਛਾ, ਠੀਕ ਹੈ। ਮੈਂ ਸੋਚਾਂ ਅੱਗੇ, ਮੈਂ ਕਿਹਾ ਯਾਰ Tractor ਥੱਲੇ ਕਿਉਂ ਖੜਾ ਕਰਦੇ ਪਏ ਆ, ਤਾਂ ਮੈਨੂੰ ਪਤਾ ਲੱਗਾ ਹੁਣ ਮੈਨੂੰ। ਠੀਕ ਹੈ ਠੀਕ ਹੈ, ਇਹ ਕੰਮ ਚੱਕਰ ਵਧੀਆ ਬਾਈ। ਮਿੱਟੀ ਸਾਰੀ ਥੱਲੇ ਲਾਹ ਕੇ ਉਸ ਤੋਂ ਬਾਅਦ ਉੱਤੇ ਚੜਾ ਕੇ ਤੇ ਫਿਰ ਮੋੜ ਤੇ ਇਹਦਾ ਡੈਂਟਿੰਗ ਪੇਂਟਿੰਗ ਸਾਰੀ ਹੋਣੀ ਆ ਮੋੜ ਤੇ ਇਹਦੀ। ਸੋ ਕਾਰਵਾਈ ਮੁੰਡਿਆਂ ਨੇ ਪਾਤੀ ਇੱਧਰ ਸਾਰੀ ਤੇ ਲੱਗਿਆ ਪੂਰਾ ਇਹਦਾ ਚੈਕਿੰਗ ਵੈਕਿੰਗ ਐ, ਪੂਰਾ ਲਿਸ਼ਕਾ ਦੇਣਾ ਅੱਜ, ਲਾੜੇ ਵਾਂਗ ਕਰ ਦੇਣਾ ਤਿਆਰ ਇਹਨੂੰ। ਇਹਦਾ ਅੱਜ ਫੇਸ਼ੀਅਲ ਫੂਸ਼ਲ ਕਰਕੇ ਐ ਚਮਕਾ ਕੇ ਤੇ ਜੰਜਲੇ ਕਰ ਦੇਣਾ ਪੂਰਾ ਤਿਆਰ। ਮਿੱਟੀਆਂ ਮੋਟੀਆਂ ਯਾਰੀਆਂ ਥੱਲੇ ਨੂੰ ਕਿੱਦਾਂ ਧਾਰਾਂ ਬਣ ਬਣ ਕੇ, ਤੇ ਉਸ ਤੋਂ ਬਾਅਦ ਜੋ ਉਹਦੀ ਗਤੀਵਿਧੀਆਂ ਰਹਿਣਗੀਆਂ ਉਹ ਤੁਹਾਨੂੰ ਹੁਣ ਆਪਾਂ ਸਾਂਝੀਆਂ ਕਰਦੇ ਰਹਾਂਗੇ। ਬਲੌਗ ਦੇਖਣਾ ਨਾ ਭੁੱਲਿਓ ਤਾਂ ਦੇਖਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਦੇਖੋ ਟਰੈਕਟਰਾਂ ਦੀਆਂ ਸੋਹਣੇ ਸੋਹਣੇ ਘੈਂਟ ਘੈਂਟ ਵੀਡੀਓ। ਤੇ ਮਿੱਤਰ ਪਿਆਰੇ, ਇਹ ਸਾਡੇ ਸ਼ੱਬੂ ਭਾਜੀ ਬਹੁਤ ਮਿਹਨਤੀ ਬੰਦੇ ਆ, ਤੁਹਾਨੂੰ ਮੰਡਾਂ 'ਚ ਅਕਸਰ ਮਿਲ ਜਾਣਗੇ ਤੁਹਾਨੂੰ ਇੱਥੇ। ਸੋ ਘੈਂਟ ਬੰਦੇ, ਮਿਹਨਤ ਨੂੰ ਸਲਾਮ ਹੈ। ਉਦਮ ਕਰਨਾ ਰੱਖ ਜਾਰੀ, ਰੁੱਤ ਦੂਰ ਨਹੀਂ ਬਹਾਰਾਂ ਦੀ। ਉਦਮ ਕਰਨਾ ਬੰਦੇ ਨੂੰ ਜਾਰੀ ਰੱਖਣਾ ਚਾਹੀਦਾ। ਸ਼ਾਬਾਸ਼ ਸ਼ਾਬਾਸ਼, ਕਿਆ ਬਾਤਾਂ।
ਬਹੁਤ ਪੱਥਰ ਸਾਲਾ, ਪੱਥਰ ਪੂਰਾ ਇਹ। ਲਓ ਜੀ, ਆਹ ਤਾਂ ਇੱਧਰ ਕਰਤਾ ਤਿਆਰ, ਇਹਨੂੰ ਡੀਜ਼ਲ ਡੂਜ਼ਲ ਮਾਰ ਕੇ ਹੋਣਾ ਤਿਆਰ। ਬੜਿਆਲ ਸਾਹਿਬ ਦਾ Tractor ਹੋ ਜਾਣਾ ਤਿਆਰ ਇੱਧਰ, ਬੜਿਆਲ ਫਾਰਮ। ਮਿੱਤਰ ਪਿਆਰੇ, ਥੋੜਾ ਥੋੜਾ ਹੁਣ ਲੱਗਣ ਲੱਗ ਪਿਆ ਕਿ ਹੁਣ ਥੋੜਾ ਜਿਹਾ ਨਿਖਾਰ ਜਿਹਾ ਆਉਣ ਲੱਗ ਪਿਆ। ਮਿੱਟੀ ਮੁੱਟੀ ਸਾਰੀ ਲਾਤੀ ਆ। ਬੱਲੇ ਬੱਲੇ, ਥੱਲੇ ਤਾਂ ਪਹਾੜ ਦੇ ਪਹਾੜ ਥੱਲੇ ਲੱਥੇ ਆ ਮਿੱਟੀ ਉਹਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਿੱਟੀ ਮੱਟ, ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ। ਫਾਲੇ ਵੀ ਨਾਲ ਹੀ ਕਰਤਾ ਕੰਮ ਫਾਲਿਆਂ ਦਾ ਵੀ, ਬੜੇ ਗੰਦੇ ਹੋਏ ਸੀਗੇ, ਹੁਣ ਸੋਹਣੇ ਲੱਗਦੇ ਆ। ਚੱਲ ਇਹ ਮਿੱਤਰਾਂ ਨੇ ਲਾਤਾ ਨੰਬਰ ਇਹਦਾ, ਚੜਾਤਾ ਡੱਗ ਤੇ। ਆਹ ਲੈ ਵੀ ਹੁਣ ਥੱਲਿਓਂ ਥੱਲਿਓਂ ਸਾਰੀਆਂ ਆਂਦਰਾਂ ਆਂਦਰਾਂ ਚੋਂ ਮਿੱਟੀ ਕਰ ਦੇਣੀ ਆ ਬਾਹਰ ਇਹਦੀ। ਇਹ ਕੰਮ ਲੋਟ ਆਊਗਾ ਇਹਦਾ ਹੁਣ। Very good. ਪੂਰੀਆਂ ਗਤੀਵਿਧੀਆਂ ਕਾਰਵਾਈ ਜੋ ਜੋ ਪੈ ਰਹੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ। ਹੁਣ ਘੈਂਟ ਬਣਾ ਦਿਆਂਗੇ ਧੋਣ ਧੋਆਈ ਤੋਂ ਬਾਅਦ। ਇਸ ਤੋਂ ਬਾਅਦ ਇਹਨੂੰ ਸ਼ੈਂਪੂ ਹੋਣਾ, ਫਿਰ ਵੀ ਇਹਨੂੰ ਹੋਰ ਪਤਾ ਨਹੀਂ ਕੀ ਕੀ, ਪਤਾ ਨਹੀਂ ਕਿਹੜੀ ਕਿਹੜੀ ਮਿਹਨਤ ਕਰਨੀ ਆ ਇਹਨਾਂ ਨੇ। ਕਰ ਕੁਰ ਕੇ ਪੂਰੀ ਰਬਿੰਗ ਰੂਬਿੰਗ ਮਾਰ ਕੇ ਐ ਚਮਕਾ ਦਿਆਂਗੇ ਸਾਰਾ। ਹੁੱਡੀ ਐ, ਹੁੱਡੀ ਵੀ ਦੇਖਣੀ ਪੈਣੀ ਹੈ, ਹੁੱਡੀ ਦਾ ਸਾਫ਼ ਕਰਨਾ ਪੈਣਾ, ਕੱਪੜਾ ਮਾਰਾਂਗੇ ਹੁੱਡੀ ਹੁੱਡੀ ਨੂੰ, ਫੇਰ ਗੱਲਬਾਤ ਬਣੂਗੀ ਬਾਬੇ ਘੈਂਟ ਐਂਡ।
Tractor ਸਾਡਾ ਖੱਬੇ ਉਹ ਮਿੰਟ ਕਰੋ ਮਿੱਟੀ ਨਹੀਂ ਦਿਖੂਗੀ। ਉਹ ਇੰਜਣ ਤੇ ਮਿੱਟੀ ਹੁੰਦੀ ਆ।
ਪੱਪੂ ਨੂੰ ਮੌਕਾ ਦਿਓ।
ਪੱਪੂ ਨਹੀਂ ਹੁਣ ਰਿਹਾ ਉਹ।
ਹੁਣ ਤਾਂ ਉਹ ਚੰਟ ਹੋ ਗਿਆ,
ਉਹ ਦੌੜ ਗਿਆ।
ਹੁਣ ਤਾਂ ਉਹਨੇ ਦਾ ਸਿੱਖ ਲਏ ਭਰੋ ਦੇ। ਲਓ ਜੀ ਮਿੱਤਰ ਪਿਆਰਿਓ, ਹੁਣ ਸ਼ੈਂਪੂ ਸ਼ੈਂਪੂ ਕਰ ਰਹੇ ਆ ਆਪਾਂ। ਸ਼ੈਂਪੂ ਦੀ ਜਿਹੜੀ ਕਾਰਵਾਈ ਆ ਉਹ ਹੁਣ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਹੁਣ ਫੇਸ਼ੀਅਲ ਫੂਸ਼ੀਅਲ ਹੋ ਰਿਹਾ ਕਿ ਪਹਿਲਾਂ ਇਹਦੀ ਟੈਨੀ ਟੂਨੀ ਦੂਰ ਕੀਤੀ ਸੀ, ਡੀ ਟੈਨ ਲਾ ਕੇ ਪੂਰਾ ਧੁੱਪ ਨਾਲ ਜਿਹੜਾ ਕਾਲਾ ਵਾਲਾ ਸੀ ਉਹ ਦੂਰ ਕੀਤਾ। ਹੁਣ ਇਹਦਾ ਫੇਸ਼ੀਅਲ ਕਰ ਰਹੇ ਹਾਂ ਆਪਾਂ। ਹੌਲੀ ਹੌਲੀ ਤੁਹਾਨੂੰ ਸਭ ਕੁਝ ਦਿਖਾਵਾਂਗੇ। ਇਹਦੀ ਬਲੀਚ ਬਲੂਚ ਸਾਰੇ ਕਰ ਦੇਣੀ ਆਪਾਂ ਅੱਜ ਦੀਆਂ।
ਬੰਦ ਕਰੀ, ਬੰਦ ਕਰੀ।
ਇੱਥੇ ਰੱਖ।
ਹਾਂਜੀ
ਹਾਂਜੀ, ਲਓ ਜੀ, ਕਾਰਵਾਈ ਕਰ ਰਹੇ ਮੁੰਡੇ, ਬਹੁਤ ਸੋਹਣਾ ਸੋਹਣਾ ਕਰਤਾ ਮੁੰਡਿਆਂ ਨੇ। ਬੁਰਸ਼ ਬੁਰਸ਼ ਨਾ ਐਂ ਚਮਕਾ ਕੇ ਜਿਹੜੀ ਹੈ ਬੁਰਸ਼ ਨਾਲ ਕਹਿੰਦੇ ਮਿੱਟੀ ਮੁੱਟੀ ਬਾਹਰ ਨਿਕਲ ਜਾਂਦੀ ਹੈ। ਤੇ ਕੁਝ ਗੱਲਾਂ ਅਹਿਮ ਹੈ ਕਿਸਾਨ ਵੀਰੋ ਕਿ ਕਈ ਬੰਦੇ ਮੈਂ ਦੇਖਿਆ ਕਿ ਭਾਈ ਇੱਕ ਫੋਮ ਫੂਮ ਮਾਰਦੇ ਹੁੰਦੇ ਆ ਪਹਿਲਾਂ, ਉਹ ਕੀ ਚੱਕਰ ਵੱਕਰ ਜਿਹਾ ਹੁੰਦਾ? ਕਹਿੰਦੇ ਕਿ ਮੈਂ ਕਈ ਵਾਰੀ Tractor ਧੋਇਆ ਗਿਆ ਲੋਕਾਂ ਦੇ ਕਰਕੇ, ਤੇ ਉਹ Service Station ਵਾਲੇ ਪਹਿਲਾਂ ਮਾਰ ਦਿੰਦੇ ਆ, ਕੀ ਚੱਕਰ ਕੀ ਆ ਉਹ ਕੀ?
ਭਾਈ ਉਹ ਸਿੱਧੀ ਫੋਮ ਮਾਰਦੇ ਆ, ਆਪਾਂ ਫੋਮ ਮਾਰਦੇ ਬਾਹਰ ਵਿੱਚ।
ਅੱਛਾ ਅੱਛਾ
ਆਪਾਂ ਇਹ ਜਿਹੜਾ ਕੈਮੀਕਲ ਆ ਨਾ, ਸਪੈਸ਼ਲ ਇੰਜਨ ਵਾਸਤੇ ਹੀ ਆ ਸਾਫ਼ ਕਰਨ ਨੂੰ।
ਅੱਛਾ ਅੱਛਾ ਅੱਛਾ, ਇਹ ਵੀ ਕੋਈ ਚੱਕਰ ਵੱਕਰ ਹੁੰਦਾ ਇਹਦਾ ਕੋਈ?
ਹਾਂਜੀ ਭਾਈ, ਜਿੱਦਾਂ ਕਈ ਜਿਹੜੇ ਸਿੱਧੀ ਫੋਮ ਮਾਰਦੇ ਨਾ, ਉਹਨੇ ਥੱਲੇ ਕਰਕੇ ਤਾਂ ਨਾਲ ਹੀ ਡੀਜ਼ਲ ਮਾਰ ਦੇਣਾ, ਉਹ ਵੀ ਮਿੱਟੀ ਰਹਿ ਜਾਂਦੀ ਆ ਉਹਦੇ ਉੱਤੇ।
ਹੂੰ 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 ਹੂੰ। ਅੱਛਾ, ਤੇ ਉਹਦਾ ਨੁਕਸਾਨ ਕੀ ਹੈ?
ਮਿੱਟੀ ਭਾਈ ਰਹਿ ਜਾਣੀ ਜਿੱਲੇ ਇਹਨੂੰ ਇੰਜਣ ਨੂੰ ਜੰਗਾਲ ਲੱਗਣ ਲੱਗ ਪੈਂਦਾ। ਜਿੱਲੇ ਹੁਣ ਤੁਸੀਂ ਸਾਤੋਂ ਧੋਆਉਂਗੇ ਨਾ, ਤੇ ਭਾਵੇਂ ਇਦਾਂ ਹੀ ਖੜਾ ਕਰਕੇ ਅੱਧਾ ਘੰਟਾ ਘੰਟਾ, ਤੁਹਾਨੂੰ ਮਿੱਟੀ ਨਹੀਂ ਦਿਖੂਗੀ।
ਹਾਂ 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 ਹਾਂ, ਸਹੀ ਸਹੀ ਸਹੀ।
ਉਹ ਦਿਖੂਗੀ ਤਾਂ ਨਹੀਂ, ਕਿਉਂਕਿ ਅਸੀਂ ਸਾਰੇ ਪਾਸੇ ਪੂਰਾ ਪਹਿਲਾਂ ਇੰਜਣ ਹੀ ਧੋਣਾ।
ਹਾਂ, ਉਹ ਮੈਂ ਦੇਖਿਆ ਕਈ ਤਾਂ ਬਸ ਨਾ ਜਦੋਂ ਤੁਸੀਂ ਇੰਜਣ, ਹਾਂ ਹਾਂ ਹਾਂ, ਸਿੱਧਾ ਤੁਸੀਂ ਬਸ ਇੰਜਣ ਵੱਖਰਾ ਕੱਢਿਆ ਹੱਥ ਨਾਲ, ਹਨਾ?
ਬਸ ਸਿੱਧਾ ਹੀ ਸਿੱਧਾ ਹੀ ਮਾਰਦੇ ਹੱਥ। ਆਪਾਂ ਟਾਇਰ ਤੇ ਇੰਜਣ ਵੱਖਰਾ ਕੱਢਣਾ।
ਹਾਂ, ਹਨਾ, ਕਿ ਮੈਂ ਦੇਖਿਆ ਕਈ।
ਇਹ ਸ਼ੈਂਪੂ ਸਿਰਫ ਇੰਜਣ ਵਾਸਤੇ ਆ ਕਿ ਜਿਹਨਾਂ ਦਾ ਇਹ ਇੱਦੇ ਚਮਕ ਰਹੂਗੀ।
ਹਾਂ,
ਇਹ ਮਤਲਬ ਇਹ ਨਹੀਂ ਕਿ ਡੀਜ਼ਲ ਮਾਰ ਕੇ, ਡੀਜ਼ਲ ਮਾਰ ਕੇ ਤਾਂ ਭਾਜੀ ਅਣਜਾਣ ਬੰਦਾ, ਹਰ ਬੰਦਾ ਹੀ ਧੋ ਲੈਂਦਾ।
ਆਹੋ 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 ਆਹੋ, ਉਹ ਤਾਂ ਧੋ ਲੈਂਦਾ, ਹਾਂ, ਹਨਾ, ਆਹੋ।
ਡੀਜ਼ਲ ਮਾਰ ਕੇ ਮਾਰ ਘਰ ਆਪਣੇ ਮਿੱਟੀ ਲਾ ਲਓ, ਪਰ ਉਹ ਫਾਇਦਾ ਤਾਂ ਹੈ ਕਿ ਜਿਹੜਾ ਮਤਲਬ ਬਿਨਾਂ ਰਵੇ, ਬਿਨਾਂ ਆਪਣੇ ਡੀਜ਼ਲ ਤੋਂ ਚਮਕ ਰਵੇ ਇੰਜਣ 'ਚ
ਹਾਂ, ਉਹ ਤਾਂ ਸ਼ਾਈਨਿੰਗ ਉਹਨੇ ਬਸ ਅੰਦਰ। ਹਾਂ ਹਾਂ, ਉਹੀ ਨਾ ਮੈਂ ਕਿ ਦੇਖਿਆ ਸਿੱਧਾ ਬਸ ਪਾਣੀ ਮਾਰਿਆ, ਹੌ ਮਾਰੀ, ਕੱਪੜਾ ਹਲਕਾ ਮਾਰ ਕੇ ਸਾਰੇ ਨੂੰ ਕੰਮ ਕਰਕੇ ਚਲੋ ਜੀ ਲੈ ਜਾਓ ਬਸ।
ਬਸ। ਇਦਾਂ ਹੀ ਬਾਕੀ ਇਦਾਂ ਹੀ ਕਰਦੇ ਭਾਜੀ।
ਹਾਂਜੀ, ਹਾਂ ਹਾਂ ਹਾਂ
ਆਪਾਂ ਪਹਿਲਾਂ ਇੰਜਣ ਹੀ ਕੱਢਣਾ, ਜਿੱਥੇ ਆਹ ਕੱਪੜਾ ਨਹੀਂ ਫਿਰਦਾ ਉੱਥੇ ਆਪਾਂ ਬੁਰਸ਼ ਰੱਖਿਆ ਆ ਰੰਗ ਵਾਲਾ, ਉੱਥੇ ਬੁਰਸ਼ ਵੱਜੂਗਾ, ਕਿਉਂਕਿ ਬੁਰਸ਼ ਬਰੀਕ ਬਰੀਕ ਥਾਂ ਤੇ ਹਰ ਥਾਂ ਵੜ ਜਾਂਦਾ।
ਹਾਂ, ਬੁਰਸ਼ ਆਹ ਦੇਖੋ। ਹੂੰ, ਚਲ ਜਾਂਦਾ, ਹਾਂ, ਅੰਦਰ ਅੰਦਰ ਵੜ ਜਾਂਦਾ, ਹਾਂ।
ਹਾਂ, ਇਹ ਦੇਖੋ ਜੀ, ਇੱਥੇ ਕਿੱਥੇ ਹੱਥ ਨਹੀਂ ਮਾਰਨਾ, ਉੱਥੇ ਬੁਰਸ਼ ਵੜ ਜਾਣਾ।
ਆਹ ਦੇਖੋ, ਵਾਹ ਜੀ ਵਾਹ ਵਾਹ ਵਾਹ। ਸੋ ਇਹੀ ਹੈ, ਮਤਲਬ ਮੈਨੂੰ ਲੱਗਦਾ ਕਿ ਇਸ ਤੋਂ ਵਧੀਆ ਤਾਂ ਕੋਈ ਵਾਸ਼ ਤੁਹਾਡਾ ਕੋਈ ਹੋਰ ਕਰ ਨਹੀਂ ਸਕਦਾ Tractor, ਹਨਾ। ਆਹ ਬੁਰਸ਼ ਕਿੰਨਾ ਵਧੀਆ ਦੇਖੋ, ਹੁਣ ਜਿੱਥੇ ਹੱਥ ਨਹੀਂ ਪੁੱਜਦਾ ਬੰਦੇ ਦਾ ਤੇ ਉੱਥੇ ਬੁਰਸ਼ ਰੱਖਿਆ ਹੋਇਆ ਅੰਦਰ ਸਾਰਾ। ਸੋ ਕਹਿੰਦੇ ਨੇ ਪਿੱਤੇ 'ਚੋਂ ਪੱਥਰੀ ਕੱਢਣੀ ਦੇ ਬਰਾਬਰ ਹੈ, ਇਹ ਪਿੱਤੇ 'ਚੋਂ ਪੱਥਰੀਆਂ ਕੱਢਣ ਦੇ ਬਰਾਬਰ ਹੈ ਭਰਾਵਾ, ਇਹਨੇ ਬੁਰਸ਼ ਬੁਰਸ਼ ਰੱਖੇ ਆ। ਨਹੀਂ ਵਧੀਆ, ਬਹੁਤ ਵਧੀਆ ਕੰਮ, ਚੰਗਾ ਸੋਹਣਾ ਲੱਗਾ ਕੰਮ ਭਾਜੀ ਹੁਣਾਂ ਦਾ। ਤੇ ਇਹ ਮੰਡਾ ਭਦੇਰਾਂ ਜਿਹੜੀ ਮੇਨ ਰੋਡ ਜਾਂਦੀ ਹੈਗੀ ਦਸੂਹੇ ਤੋਂ ਤੁਹਾਡਾ ਸੰਸਾਰਪੁਰ ਰੋਡ ਹੈਗੀ ਆ, ਉਸ ਰੋਡ ਦੇ ਉੱਤੇ ਮੰਡਾ ਭਦੇਰਾਂ ਸਿਵਲ ਹਸਪੀਟਲ ਦੇ ਬਿਲਕੁਲ ਬੈਕ ਸਾਈਡ ਤੇ ਨਾਲ ਹੈਗੀ ਆ। ਨਾਲ ਹੈਗਾ ਨਜ਼ਦੀਕ ਇਹਨਾਂ ਦੇ ਹੈਗਾ ਪੈਟਰੋਲ ਪੰਪ। ਤੇ ਇੱਥੇ ਆ ਕੇ ਅਸੀਂ ਆਪਣਾ ਤਸੱਲੀ ਬਖਸ਼ ਗੱਡੀਆਂ, ਕਾਰਾਂ, ਮੋਟਰਸਾਈਕਲ ਸਭ ਕੁਝ ਆਪਣੇ ਧਵਾ ਸਕਦੇ ਹਾਂ। ਤੇ ਸਾਨੂੰ ਤਾਂ ਵਧੀਆ ਲੱਗਾ, ਇਸ ਲਈ ਭਾਈ ਉਹਨਾਂ ਦਾ ਨੰਬਰ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੂੰਗਾ, ਜੋ ਵਧੇਰੀ ਜਾਣਕਾਰੀ ਤੁਸੀਂ ਇਹਨਾਂ ਕੋਲ ਲੈ ਲਿਓ ਤੁਸੀਂ ਆਰਾਮ ਦੇ ਨਾਲ। ਹੁਣ ਫੋਮ ਵੱਜਣ ਤੋਂ ਬਾਅਦ ਜਿਹੜੀ ਇੰਜਣ ਦੀ ਸਪਰੇਅ ਹੁੰਦੀ ਆ, ਉਹਨੂੰ ਕਰਕੇ ਕਰਨ ਤੋਂ ਬਾਅਦ, ਫੋਮ ਵੱਜਣ ਤੋਂ ਬਾਅਦ ਪੂਰਾ ਇੰਜਣ ਧੋਇਆ ਧੋਇਆ ਜਾਊਗਾ। ਉਸ ਤੋਂ ਬਾਅਦ ਇਹਦੇ ਜਿਹੜੇ ਹੈਗੇ ਆ ਉੱਪਰਲੀ ਸ਼ੋਅ ਹੈਗੀ ਆ, ਉਹ ਫੋਮ ਵੱਜਣੀ ਆ ਹਾਲੇ ਇਹਨੂੰ, ਉਸ ਤੋਂ ਬਾਅਦ ਇਹ ਕੰਪਲੀਟ ਹੋਣਾ। ਮਤਲਬ ਕਿ ਇੰਨੀ ਵਧੀਆ ਜਿਹੜੀ ਹੈਗੀ ਆ ਸਰਵਿਸ ਹੋਰ ਕੋਈ ਦਿੰਦਾ ਨਹੀਂ। ਵਧੀਆ ਲੱਗਾ ਇਸ ਪੰਪ 'ਤੇ ਆ ਕੇ ਵੀ। ਦੇਖੋ ਪਹਿਲਾਂ ਪਾਣੀ ਮਾਰਿਆ, ਪਹਿਲਾਂ ਮਿੱਟੀ ਥੱਲੇ ਲਾਈ, ਤੁਸੀਂ ਪੂਰੀ ਪ੍ਰਕਿਰਿਆ ਦੇਖੀ ਹੈ। ਮਿੱਟੀ ਥੱਲੇ ਲਾਉਣ ਤੋਂ ਬਾਅਦ Tractor ਉੱਤੇ ਕੀਤਾ, ਉੱਤੇ ਜਾ ਕੇ ਫੇਰ ਮਿੱਟੀ, ਫੇਰ ਪਾਣੀ ਮਾਰਿਆ। ਉਸ ਤੋਂ ਬਾਅਦ ਇਕੱਲਾ ਇੰਜਣ ਸਾਫ਼ ਕੀਤਾ, ਟਾਇਰ ਸਾਫ਼ ਕੀਤੇ। ਟਾਇਰ ਸਾਫ਼ ਕਰਨ ਤੋਂ ਬਾਅਦ ਜਿਹੜਾ ਹੁਣ ਫੋਮ ਮਾਰੀ ਸੀ ਇੰਜਣ ਦੇ ਲਈ ਸਪੈਸ਼ਲ ਹੁੰਦੀ ਆ, ਉਸ ਤੋਂ ਬਾਅਦ ਧੋਇਆ ਗਿਆ Tractor. ਤੇ ਧੋਣ ਤੋਂ ਬਾਅਦ ਹੁਣ ਫੇਰ ਮੁੜ ਜਿਹੜੀ ਲਾਸਟ ਜਿਹੜੀ ਇਹਦੀ ਪ੍ਰਕਿਰਿਆ ਹੋਣੀ ਹੈ, ਲਾਸਟ ਜਿਹੜਾ ਇਹਦਾ ਕਨਸੈਪਟ ਹੈਗਾ ਆ, ਉਹ ਹੈਗਾ ਜੀ ਇਹਦਾ ਕਿ ਇਹਨੂੰ ਫੋਮ ਵੱਜਣੀ ਆ ਪੂਰੀ ਪੂਰੀ ਸ਼ੋਅ ਨੂੰ ਅੱਗੇ ਪਿੱਛੇ ਸਾਰਾ, ਤੇ Tractor ਨੇ ਤਾਂ ਫਿਰ ਆਪਣੇ ਮੂੰਹੋਂ ਬੋਲਣਾ ਹੀ ਬੋਲਣਾ। ਮਿੱਤਰ ਪਿਆਰੇ ਬਹੁਤ ਜ਼ਿਆਦਾ ਆ, ਮੇਰੇ ਖਿਆਲ ਨਾਲ ਟੈਂਪਰੇਚਰ 45-50 ਲੱਖ ਅੱਗੇ ਹੋਣਾ। ਤੇ ਅਸੀਂ ਹੁਣ ਹੁੱਡੀ ਸਾਫ਼ ਕਰਾਂਗੇ, ਕਿਉਂਕਿ ਭਾਈ ਨੂੰ ਥੱਲੇ ਕਰ ਦੇਣਗੇ। ਹੁੱਡੀ ਬਹੁਤ ਗੰਦੀ ਹੋਈ ਪਈ ਹੈ ਇਹਦੀ, ਬੁਰੇ ਹਾਲ ਕੀਤੀ ਪਈ ਆ। ਉੱਪਰ ਜਿਹੜੀ ਆ ਉੱਪਰ ਤੋਂ ਐਂ ਚਮਕ ਗਿਆ ਇੰਜਨ, ਟੈਂਕੀਆਂ ਟੂੰਕੀਆਂ ਸਭ ਚਮਕਾਤੀਆਂ ਭਾਜੀ ਹੁਣ, ਸਾਰਾ ਘੈਂਟ ਬਣਾਤਾ, ਲੋਡ ਕਰਤਾ ਪੂਰਾ ਕੰਮ। ਅਸੀਂ ਹੁਣ ਇਹਦੀ ਹੁੱਡੀ ਚਮਕਾ ਦੇਣੀ ਇੱਥੇ ਬੈਠੇ ਬੈਠੇ ਨੇ, ਉੱਦਾਂ ਵੀ ਬੈਠੇ ਹੀ ਆ ਆਪਾਂ। ਚੱਲ ਹਾਂ, ਇੱਧਰ ਸ਼ੁਭੂ ਭਾਈ ਲੱਗੇ ਸਾਡੇ ਮਿਹਨਤ ਕਰਨ, ਮਿਹਨਤ। ਵਾਹਿਗੁਰੂ।
ਲਾ ਮੇਨ ਕੰਮ ਸਾਡਾ ਰਹਿ ਗਿਆ, ਮੇਨ ਕੰਮ ਇਹ ਤਾਂ ਆਪਾਂ ਕੈਪਚਰ ਕਰਨਾ ਆਪਾਂ, ਇਹ ਫੋਮ ਤਾਂ ਆਪਾਂ ਕੈਪਚਰ ਕਰਨੀ ਆ। ਸ਼ਾਹ ਉਹ ਬਹਿ ਜਾ।
ਮੋਟਰ ਬੰਦ ਕਰ ਦਈਏ, ਮੀਂਹ ਦਾ ਕੀ ਪਤਾ ਹੁਣ ਪੈ ਹੀ ਜਾਣਾ।
ਇਹ ਸਾਡੇ ਸ਼ਾਹ ਜੀ ਆਏ ਕੱਲੋਵਾਲ ਤੋਂ, ਇਕੱਠੇ ਪੜ੍ਹੇ ਆ ਆਪਾਂ 12ਵੀਂ ਚ। ਬਿਰਕ ਹੁੰਦਾ ਸੀ ਬਿਰਕ, ਸੋ ਕੌਣ ਹੁੰਦਾ ਸੀ ਹੋਰ ਗੁਪਤਾ। ਲੈ ਵੀ ਬੱਦਲ ਹੋ ਗਿਆ, ਸ਼ੱਬੂ ਭਾਈ ਨੇ ਲਾਤੀ ਕੱਪੜੇ ਲਾਤੇ, ਇੱਧਰ ਬੱਦਲ ਹੋ ਗਿਆ ਉਧਰ। ਲੈ ਵੀ ਚਾਹ ਦੇ ਕੱਪ ਸਾਡੇ ਹੱਥਾਂ ਦੇ ਵਿੱਚ ਤੇ ਚਾਹ ਤੈਨੂੰ ਪਤਾ ਹੈ ਕਹਿੰਦਾ ਸੱਜਣਾ ਚਾਹ ਤਾਂ ਤੇਰੇ ਨਾਲ ਪੀ ਲਾਂਗੇ ਪਰ ਗੱਲਾਂ ਮਿੱਠੀਆਂ ਰੱਖੀਂ। ਸੋ ਇਹ ਮਿੱਤਰ ਪਿਆਰੇ ਚਾਹ ਤਾਂ ਫਿਰ ਚਾਹ ਹੀ ਆ, ਚਾਹ ਬਿਨਾਂ ਪਿੰਡਾਂ ਵਾਲਿਆਂ ਦੀ ਅੱਖ ਨਹੀਂ ਖੁੱਲਦੀ ਕਹਿੰਦੇ ਆ। ਸੋ ਬੜਾ ਪਿਆਰ ਇੱਥੇ ਸਾਨੂੰ ਮਿਲਿਆ, ਇੱਥੇ ਆ ਕੇ ਸਾਨੂੰ।
ਸਾਡਾ ਬੰਦਾ ਭਾਜੀ ਚਾਹ ਬਿਨਾਂ ਨਹੀਂ ਹਿਲਦਾ।
ਅੱਛਾ, ਬੱਲੇ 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 ਬੱਲੇ।
ਬਹੁਤ ਚਾਹ ਦਾ ਸ਼ੌਕੀਨ ਬੰਦਾ ਇਹ। ਕੰਮ ਵੀ ਠੋਕ ਕੇ ਕਰਦਾ ਤੇ ਚਾਹ ਵੀ ਠੋਕ ਕੇ ਪੀਂਦਾ।
ਨਹੀਂ ਠੀਕ ਆ, ਵਧੀਆ ਭਾਜੀ। ਚਾਹ ਤਾਂ ਫੇਰ ਚਾਹ ਪੀ ਕੇ ਚਾਅ ਚੜ੍ਹ ਜਾਂਦਾ ਨਾ ਫਿਰ। ਲਓ ਜੀ ਫੋਮ ਫੂਮ ਮਾਰਤੀ ਹੁਣ ਆਪਾਂ ਐਂ ਚਮਕਾ ਕੇ। ਹੁਣ ਅੱਗੇ ਪਤਾ ਨਹੀਂ ਭਾਜੀ ਨੇ ਕੀ ਕੀ ਕਰਨਾ ਆ। ਤੇ ਇੱਕ ਹੀ ਮੈਂ ਦੇਖਿਆ ਮੈਨੂੰ 2-2.5 ਘੰਟੇ ਹੋ ਗਏ, ਮੇਰਾ ਨੰਬਰ ਹੁਣ ਲੱਗਾ ਕਿਤੇ ਜਾ ਕੇ। ਰਸ਼ ਬਾਹਲਾ ਹੀ, ਬੰਦੇ ਕੰਮ ਵਧੀਆ ਕਰਦੇ ਹੋਣਗੇ ਤਾਂ ਰਸ਼ ਤਾਂ ਹੀ ਹੋਣਾ, ਕਿਉਂ ਭਾਜੀ?
ਹਾਂਜੀ ਭਾਜੀ, ਇਹ ਤਾਂ ਗੱਲ।
ਹੈ ਨਾ। ਸੋ ਬੜਾ ਇਹ ਮੈਨੂੰ 2 ਘੰਟੇ ਹੋ ਗਏ ਇੱਥੇ ਆਇਆ ਨੂੰ ਤੇ ਹੁਣ ਜਾ ਕੇ ਆਪਣਾ ਕਿਤੇ ਨੰਬਰ ਲੱਗਾ Tractor ਦਾ। ਹਾਲੇ 2 Tractor ਖੜ੍ਹੇ ਆ ਪਿੱਛੇ, ਇੱਕ ਆਹ ਖੜ੍ਹਾ, ਇੱਕ ਉਹ ਪਿੱਛੇ ਖੜ੍ਹਾ ਪਰਲੇ ਪਾਸੇ। ਤੇ ਵੀ ਹੁਣ ਦੌੜਾ ਦੜਾਈ, ਇੱਕ ਤਾਂ ਸੀਜ਼ਨ ਚੱਲਦਾ ਪਿਆ। ਬਾਕੀ ਇਹ ਆ ਕਿ ਕੰਮ ਨੂੰ ਸਲਾਮ ਆ, ਤੁਸੀਂ ਕੰਮ ਵਧੀਆ ਕਰੋਗੇ ਤਾਂ ਗਾਹਕ ਕਹਿੰਦੇ ਹੁੰਦੇ ਆ ਕਿ ਭੱਜ ਕੇ ਆਉਂਦਾ। ਤੇ ਕੰਮ ਵਧੀਆ ਤੁਸੀਂ ਸਰਵਿਸ ਵਧੀਆ ਦਿੰਦੇ ਹੋ ਤਾਂ ਫਿਰ ਹੈ ਨਾ ਬਈ। ਤੋ ਇਹ ਆਪਣੇ ਭਾਜੀ ਹੁਣੀ ਘੈਂਟ ਬੰਦੇ ਆ, ਪੰਧੇਰ ਸਾਹਿਬ ਆਪਣੇ, ਪੰਧੇਰੀਆਂ ਵੀ ਹੈ ਨਾ?
ਹਾਂਜੀ ਹਾਂਜੀ ਭਾਜੀ।
ਹਾਂ, ਪੰਧੇਰ ਸਾਹਿਬ ਆਪਣੇ। ਤੇ ਨਾਲ ਹੈਗੇ ਸਾਡੇ ਸ਼ੱਬੂ ਭਾਜੀ। ਇਹ ਸਾਡੇ ਮੇਰੀ ਮਾਸੀ ਦੇ ਭੂਆ ਦੇ ਮੁੰਡੇ ਆ ਇਹ।
ਭੂਆ ਦਾ ਮੁੰਡੇ।
ਮੇਰੀ ਮਾਸੀ ਦੇ ਮੁੰਡੇ ਦੇ ਭੂਆ ਦੇ ਮੁੰਡੇ। ਬਹੁਤ ਲੰਬੀ ਰਿਸ਼ਤੇਦਾਰੀ, ਦੂਰ ਦੀ ਰਿਸ਼ਤੇਦਾਰੀ, ਦੂਰ ਦੀ। ਗਰਮੀ ਦਾ ਕਹਿਰ ਬਹੁਤ ਆ ਵੀ, ਗਰਮੀ ਚ ਪਈ ਵੀ ਆ, ਚਾਹਾਂ ਪੀਣੀਆਂ ਆਪਾਂ, ਜ਼ਹਿਰ ਨੂੰ ਜ਼ਹਿਰ ਮਾਰਦਾ ਜਿਵੇਂ, ਤੇ ਗਰਮੀ ਨੂੰ ਗਰਮੀ ਮਾਰਦੀ ਆ। ਆਹ ਚੜ੍ਹ ਗਿਆ ਸਾਡਾ ਉਧਰ ਚੋਟੀ ਦਾ ਡਰਾਈਵਰ ਉਧਰ ਵੀਰਾ ਸਾਡਾ, ਤੇ ਐ ਚਮਕਾਤਾ ਮੁੰਡਿਆਂ ਨੇ ਪੂਰਾ, ਕਰਤੀਆਂ ਸ਼ਕਤਾਂ ਆ, ਬੋਲਦਾ ਨਾ ਮੂੰਹੋਂ। ਆਹਾ ਹਾ ਆਹਾ, ਆ ਜਿਹੜੀ ਆਈ ਨਾ ਫੁਆਰ ਜੀ, ਮਜ਼ਾ ਆ ਗਿਆ। ਆਹਾ ਹਾ, ਜਲਦ ਮਨ ਆਨ ਹੋ ਗਿਆ ਤਾਂ ਪਾਣੀ ਪੈ ਗਿਆ ਕੈਮਰੇ ਇੱਧਰ ਪਾਸੇ, ਪਲੀਜ਼ ਪਤਾ ਨਾ ਆਪਾਂ। ਓਏ ਉਹ ਬਰਗਰ ਆ ਗਏ, ਬਰਗਰ ਓਏ ਆ ਗਏ ਬਰਗਰ। ਆ ਬ੍ਰੇਕ ਲੱਗੀ, ਬ੍ਰੇਕ ਬ੍ਰੇਕ ਬ੍ਰੇਕ, ਆ ਹੈਂਡ ਬ੍ਰੇਕ। ਚਲੋ ਵੀ ਬਰਗਰ ਵੀ ਆ ਗਏ ਸਾਡੇ, ਬਰਗਰ ਖਾਈਏ। ਨਾ ਪੂਰੀ ਤਸੱਲੀ ਬਖਸ਼ ਕੰਮ ਆ ਵੀ, ਨਜ਼ਾਰਾ ਆ ਗਿਆ ਬਾਕੀ ਸਹੀ ਗੱਲ ਆ। ਪੂਰਾ ਕੰਮ ਟੇਚਾ ਪੂਰਾ।
ਇੱਥੇ ਆ ਗਿਆ ਭਾਈ, ਮਾਰ ਮਾਰ
ਲਓ ਇਧਰ ਆ ਗਏ ਸਾਡੇ ਬਰਗਰ, ਬਰਗਰ ਕਿੰਗ।
ਹਵਾ ਵੀ ਚੱਲਦੀ ਆ।
ਭਰਾਵਾ ਦਾ ਜਿੰਨਾ ਇੰਨਾ ਹੀ ਲਿਸ਼ਕਾਤਾ ਨਾ, ਮੈਂ ਤਾਂ ਪਹਿਲੀ ਵਾਰੀ ਦੇਖਿਆ ਬੰਦੇ ਕੱਪੜੇ ਪਰਨੇ ਤੋਲੀਏ ਰੱਖੇ ਜਿੱਦਾਂ ਕਿਤੇ ਬੰਦਿਆਂ ਨਹੀਂ ਰੱਖੇ ਤੋਲੀਏ ਪਰਨੇ।
ਹਵਾ ਵਾਲੀ ਚੱਲਦੀ,
ਕਿੱਦਾਂ ਹੈ ਨਾ ਨਜ਼ਾਰਾ ਪੂਰਾ,
ਹਵਾ ਵਾਲੀ ਹਵਾ ਵਾਧੂ।
ਬਹੁਤ ਸਵਾਦ ਆ ਗਿਆ, ਮੈਂ ਕਹਿੰਦਾ ਮਜ਼ਾ ਆ ਗਿਆ। ਬਾਕੀ ਤੁਸੀਂ ਬਲੌਗ ਵਿੱਚ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਬੰਦਿਆਂ ਦੀ ਮਿਹਨਤ ਕਿੰਨੀ ਮੂੰਹੋਂ ਬੋਲਦੀ ਆ, ਦੱਸਣ ਦੀ ਲੋੜ ਹੀ ਨਹੀਂ ਹੈਗੀ। ਪੰਧੇਰ ਪੰਧੇਰ ਹੋਈ ਪਈ ਇੱਧਰ ਤਾਂ।
ਡੀਜ਼ਲ ਕਿਹਦਾ? ਨਾ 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 ਬਣਾਇਓ ਵੀਡੀਓ, ਇਹ ਡੀਜ਼ਲ ਨਹੀਂ ਬਣਾਇਓ।
ਲਓ ਜੀ ਸਭ ਹੈ ਕਿਉਂ?
ਦਾ ਹੋਰ ਡੀਜ਼ਲ ਮਾਰੂਗਾ ਨਾ ਉਹਦੇ ਬਣਾਇਓ।
ਹਾਂ ਇਹ ਵੀ ਤੁਹਾਡੀ ਸਹੀ ਫਿਰ। ਲਓ ਵੀ ਮਿੱਤਰੋ, ਫਾਈਨਲ ਟੱਚ ਦੇ ਰਹੇ ਹਾਂ ਆਪਾਂ ਹੁਣ। ਪਰ ਇੱਕ ਮੇਰੇ ਗੱਲ ਜ਼ਿਹਨ 'ਚ ਘੁੰਮਦੀ ਪਈ ਹੈ, ਇਹ ਨੀਲਾ ਨੀਲਾ ਭਾਈ ਹੈ ਕੀ ਚੀਜ਼ ਹੈ ਇਹ?
ਭਾਈ ਇਹ ਪਾਲਸ਼ ਆ,
ਪਾਲਸ਼ ਕਾਹਦੇ ਲਈ ਸਪੈਸ਼ਲੀ ਇਹਦੇ ਲਈ ਆਉਂਦੀ?
ਇਹ ਸਪੈਸ਼ਲੀ ਇੰਜਣ ਹੀ ਚਮਕਦੇ ਇਹਨੇ।
ਅੱਛਾ, ਵੈਰੀ ਗੁੱਡ।
ਹਾਂਜੀ, ਡੀਜ਼ਲ ਨਾਲ ਇੰਜਣ ਸਾਰੇ ਚਮਕਾ ਲੈਂਦੇ, ਇਹ ਪਾਲਸ਼ ਸਪੈਸ਼ਲ ਇਹ ਲਈ ਇੰਜਣ ਲਈ ਆ।
ਅੱਛਾ, ਇੰਜ ਲਈ ਆਉਂਦੀ ਇਹ।
ਜਿਹੜਾ ਉਹ ਪਾਲਸ਼ ਦੇ ਉਹ ਸ਼ੈਂਪੂ ਮਾਰਿਆ ਨਾ ਉਹਨਾਂ, ਇਹ ਇਕੱਲਾ ਇੰਜਣ ਨੂੰ ਸ਼ਾਈਨ ਦਿੰਦਾ ਵੇਖੋ।
ਹੂੰ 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 ਹਾਂ,
ਮਤਲਬ ਇਹ ਡੀਜ਼ਲ ਨਾਲ ਨਹੀਂ ਚਮਕੂ, ਡੀਜ਼ਲ ਨਾਲ ਸਾਰੇ ਚਮਕਦੇ, ਇਹ ਪਾਲਸ਼ ਸਪੈਸ਼ਲ ਇੰਜਣ ਲਈ ਆ।
ਵਾਹ ਕਿਆ ਵਾਕਿਆ ਸਹੀ ਗੱਲ ਆ। ਉਹ ਕਿੱਦਾਂ ਐ ਭਾਂਡਿਆਂ ਜਿੱਦਾਂ ਚਾਂਦੀ ਦੇ ਭਾਂਡੇ ਹੁੰਦੇ ਨਾ ਜਿੱਦਾਂ, ਪੂਰਾ ਲਿਸ਼ਕਾ ਮਾਰਦੇ ਜੀ ਪੂਰਾ।
ਹਾਂਜੀ ਭਾਈ, ਇਹ ਘੱਟੋ ਘੱਟ 10-12 ਦਿਨ ਸੋ ਸ਼ਾਈਨ ਨਹੀਂ ਜਾਂਦੀ।
ਆਏ ਹਾਏ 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 ਹਾਏ। ਲੈ ਭਾਜੀ, ਮੇਰੇ ਖਿਆਲ ਨਾਲ ਭਾਈ ਸਾਡੇ ਇਲਾਕੇ 'ਚ ਇਹ ਕੰਮ ਕੋਈ ਕਰਦਾ ਨਹੀਂ ਹੋਣਾ ਇਹ।
ਅੱਛਾ, ਟਾਇਰ ਦੇ ਦੇਖੋ, ਟਾਇਰ ਚੈੱਕ ਕਰੋ।
ਆਏ ਹਾਏ ਹਾਏ, ਗੁੱਡੀ ਦੇਖ ਜਿਹਦਾ ਨਵੀਂ ਨਕੋਰ ਏਜੰਸੀ ਵਾਲੀ ਲੱਗਦੀ ਹੈ ਮੈਨੂੰ ਤਾਂ, ਏਜੰਸੀ ਵਾਲੀ ਗੁੱਡੀ ਆ ਪੂਰੀ, ਐ ਪੂਰੀ ਲਿਸ਼ਕਾ ਮਾਰਦੀ ਬਈ।
ਹਾਂ, ਇਹਨੂੰ ਮੈਂ ਮਾੜਾ ਮੋਟਾ ਹੀ ਕੁਛ ਕਰਨਾ
ਬਣੀ ਗੱਲ। ਬਣੀ। ਪੂਰਾ ਪੰਜ ਅੱਤ ਕਰਾਈ ਬੰਦੇ ਨੇ।
ਹੋਰ।
ਵੈਕਸ ਲਗਾਈ ਜਾ ਰਹੀ ਹੈ ਸ਼ਾਈਨਿੰਗ ਦੇ ਲਈ। ਭਰਾਵਾ ਪਤਾ ਨਹੀਂ ਕਿਹੜੇ ਕਿਹੜੇ ਸਮਾਨ ਰੱਖਿਆ ਇਹਨਾਂ ਨੇ। ਇਹ ਭਸਮਾਂ ਭੁਸਮਾਂ ਲੈ ਕੇ ਆਏ ਆ, ਪਤਾ ਨਹੀਂ ਇਹ ਕੀ ਰੱਖੀਆਂ ਜੜੀਆਂ ਬੂਟੀਆਂ। ਇਹ ਭਾਈ ਚੱਕਰ ਵੱਕਰ ਕੀ ਆ? ਆਹ ਇਹ ਚੱਕਰ ਵੱਕਰ ਕੀ ਆ?
ਤਾਂਬਾ ਭਸਮ ਹੈ ਇਹ।
ਲੋਹਾ ਭਸਮ, ਕਿਹੜੀਆਂ ਭਸਮਾਂ ਰੱਖੀਆਂ ਇਹ? ਹੈਂ,
ਇਹ ਭਾਸ਼ਾ ਭਾਈ ਦੇਸੀ ਆ।
ਦੇਸੀ ਭਸਮਾਂ ਤੇ ਤਾਈਓ ਸਟਿੱਕਰ ਸਟਿੱਕਰ ਪਾੜੇ ਪਏ ਆ ਹੈਂ ਸਾਰੇ ਨੇ ਇਹਨਾਂ ਦੇ, ਤੇ ਕਿਸੇ ਨੂੰ ਪਤਾ ਨਾ ਲੱਗੇ ਹੈ ਕੀ ਚੀਜ਼ ਜੜੀਆਂ ਬੂਟੀਆਂ। ਪਹਾੜੀ ਪਹਾੜੀ ਖੋਜੀ ਆ, ਪਹਾੜੀ ਪਹਾੜੀ ਪਹਾੜਾਂ ਚੋਂ ਲਿਆ ਕੇ ਆਏ ਆ ਜੜੀਆਂ ਬੂਟੀਆਂ ਮਿੱਤਰ ਪਿਆਰੇ। ਆਓ ਲੈ ਵੀ ਹੈਂ,
ਨਿੰਮ ਦੀਆਂ ਪੱਤੀਆਂ ਤੋਂ ਬਣਾਈ ਏ। ਨਿੰਮ ਦੀਆਂ ਪੱਤੀਆਂ ਤੋਂ ਬਣਾਈ ਏ।
ਨੇਮ ਦੀਆਂ ਪੱਤੀਆਂ, ਸਹੀ ਗੱਲ। ਲੈ ਵੀ ਵਾਕੇ, ਆਏ ਹਾਏ ਹਾਏ ਹਾਏ, ਪੂਰਾ
ਲਿਆ ਲਿਆ ਮਾਰ ਇੱਧਰ ਰੱਖ।
ਵੈਕਸ ਵੁਕਸ ਮਾਰ ਕੇ ਪੂਰਾ ਹੋ ਗਿਆ ਟਿੱਚ। ਦਾ ਵਿਆਹ ਨਹੀਂ ਲਾੜਾ ਸਜਿਆ ਹੁੰਦਾ। ਲਓ ਜੀ ਮਿੱਤਰ ਪਿਆਰਿਓ, ਹੋ ਗਿਆ ਓਕੇ।
ਅੱਗੇ ਤੋਂ ਵੀ ਪਵਾਤਾ ਘਰ ਜਾ ਕੇ ਮਾਰਾਂਗੇ।
ਹੁਣ ਇਸ ਤੋਂ ਬਾਅਦ ਆਪਾਂ ਖਾਵਾਂਗੇ ਬਰਗਰ, ਭੁੱਖ ਬਹੁਤ ਲੱਗੀ ਆ, ਬਰਗਰ ਖਾ ਕੇ ਚੱਲਾਂਗੇ ਘਰ ਨੂੰ। ਫਿਰ ਨਿੱਕੇ ਨਿੱਕੇ ਬੱਚੇ ਵਿਚਾਰੇ ਲੱਗੇ ਆ, ਬਰਗਰ ਲੈ ਕੇ ਆਏ ਵਿਚਾਰੇ।
ਰੋਟੀ ਮਿਲਦੀ ਨਹੀਂ, ਕਹਿੰਦੇ ਬਰਗਰ ਹੀ ਖਾ ਲਈਏ।
ਆਹੋ, ਗਰੀਬ ਹੈ ਨਾ ਵਿਚਾਰੇ, ਗਰੀਬ ਹੈ ਨਾ ਵਿਚਾਰੇ, ਗਰੀਬ ਹੈ ਨਾ, ਬਰਗਰ ਖਾਂਦੇ ਆ।
ਗਰੀਬ ਆ ਅਸੀਂ, ਮੰਗਣ ਵਾਲੀ।
ਕਹਿੰਦਾ ਦੇਖ ਗੇੜਾ ਬਣਾਇਆ ਇੱਧਰ। ਇੱਧਰ ਬਰਗਰ ਪਾਰਟੀ ਚੱਲਦੀ ਪਈ ਆ। ਯਾ ਨਾਈਸ ਮੈਨ ਬਰਗਰ। ਉਹ Tractor ਧੋ ਕੇ ਖੜੇ ਕੀਤੇ ਉਹ ਸਾਡੇ ਕਮਾਊ ਪੁੱਤ। ਤੇ ਹੁਣ ਆਪਾਂ ਖਾ ਰਹੇ ਆ ਬਰਗਰ। ਆ ਜਾਓ ਫਿਰ ਮਿੱਤਰ ਪਿਆਰਿਓ। ਤੇ ਹੁਣ ਆਪਾਂ ਬਲੌਗ ਦੀ ਕਰਾਂਗੇ ਇੱਥੇ ਹੀ ਐਂਡ ਕਰ ਦਿੰਦੇ ਇੱਥੇ ਹੀ ਆਪਾਂ, ਹੈਨਾ? ਠੀਕ ਹੈ ਏਕੂ, ਹੁਣ ਮੈਂ ਕਹਿ ਦੇ ਕਿ ਚਾਚੇ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਚਾਚੇ ਦੇ ਚੈਨਲ ਨੂੰ ਸਬਸਕ੍ਰਾਈਬ
ਕਰ ਲਓ, ਹਾਂ ਠੀਕ ਹੈ, ਸ਼ਾਬਾਸ਼, ਚਲੋ ਠੀਕ ਹੈ। ਕਮਲ ਤੂੰ ਵੀ ਕਹਿ ਦੇ।
ਚਾਚੇ ਦੇ ਚੈਨਲ ਸਬਸਕ੍ਰਾਈਬ ਕਰੋ।
ਹਾਂ ਚਲੋ ਠੀਕ ਹੈ।
ਤਾਰੇ ਹੋਈ ਤੇਰੇ ਵੱਲ ਦੀ ਓਏ ਬਾਤ ਬੱਕਰੀ ਤੇਰੇ ਦੀ ਮੰਡੀਰ।